ਇਹ ਮੱਛਰੀ ਮੰਡੀਰ ਦੀਆਂ ਤਸਵੀਰਾਂ ਬੜੀਆਂ ਹੀ ਸ਼ਰਮਸਾਰ ਕਰ ਦੇਣ ਵਾਲੀਆਂ ਨੇ ਔਰ ਇਹ ਤਸਵੀਰਾਂ Mohali ਦੇ 3B2 ਦੀਆਂ ਨੇ, ਇੱਕ ਮਸ਼ਹੂਰ ਮਾਰਕੀਟ ਜਿੱਥੇ ਬੜੇ-ਬੜੇ ਮਹਿੰਗੇ-ਮਹਿੰਗੇ ਸ਼ੋਰੂਮ ਨੇ। ਪਰਿਵਾਰ ਦੇ ਨਾਲ ਲੋਕ ਆਉਂਦੇ ਨੇ, ਆਪਣੇ ਪਰਿਵਾਰਕ ਜੀਆਂ ਦੇ ਨਾਲ ਸ਼ਾਪਿੰਗ ਕਰਨ ਦੇ ਲਈ ਆਉਂਦੇ ਨੇ ਜਾਂ ਫਿਰ ਸ਼ਾਮ ਨੂੰ ਇੱਥੇ ਘੁੰਮਣ ਫਿਰਨ ਦੇ ਲਈ ਆਉਂਦੇ ਨੇ, ਡਿਨਰ ਵਗੈਰਾ ਕਰਨ ਦੇ ਲਈ ਆਉਂਦੇ ਨੇ। ਪਰ ਕਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਇਹ ਮੱਛਰੀ ਮੰਡੀਰ ਪਰੇਸ਼ਾਨ ਕਰਦੀ ਹੈ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਨ ਦੇ ਉੱਤੇ ਚੱਕ ਕੇ ਕਾਰਾਂ ਹਵਾ ਕਰਦੇ ਨੇ ਇਸ ਤਰੀਕੇ ਦੇ ਨਾਲ ਜਿਵੇਂ ਅੰਬਾਨੀਆਂ ਦੇ ਨਾਲ ਇਹਨਾਂ ਦੀ ਪਿੱਠ ਲੱਗਦੀ ਹੋਵੇ। ਤਾਂ ਇਸ ਤਰੀਕੇ ਦੀਆਂ ਇਹ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਇੱਕ ਹੋਰ ਵਾਇਰਲ ਹੋਈਆਂ ਨੇ 3B2 ਦੀ ਮਾਰਕੀਟ ਚੋਂ। ਕਿਸ ਤਰੀਕੇ ਦੇ ਨਾਲ ਥਾਰ ਦੇ ਵਿੱਚ ਮੁੰਡੇ ਹੁੜਦੰਗ ਮਚਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਨੌਜਵਾਨ ਗੱਡੀ ਚਲਾ ਰਿਹਾ ਹੈ, ਸ਼ਾਇਦ ਇੱਕ ਨਾਲ ਬੈਠਾ ਹੈ ਤੇ ਨਾਲ ਗੱਡੀ ਦੇ ਪਿੱਛੇ ਤਿੰਨ ਨੌਜਵਾਨ ਹੋਰ ਖੜੇ ਨੇ। ਔਰ ਕਿਸ ਤਰੀਕੇ ਦੇ ਨਾਲ ਗੱਡੀ ਨੂੰ ਭਜਾਇਆ ਜਾ ਰਿਹਾ ਹੈ, ਭਜਾ ਭਜਾ ਕੇ ਇੱਕੋ ਦਮ ਬ੍ਰੇਕਾਂ ਲਗਾਈਆਂ ਜਾ ਰਹੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਆਪਣੀ ਇੱਕ ਫਰਜ਼ੀ ਇੱਕ ਆਪਣੀ ਚੜ੍ਹਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹਨਾਂ ਨੂੰ ਇਨਸਾਨ ਤਾਂ ਇਨਸਾਨ, ਅੱਗੇ ਜਾਨਵਰ ਜਿਹੜੇ ਬੇਜ਼ੁਬਾਨ ਜਾਨਵਰ ਨੇ ਉਹਨਾਂ ਦਾ ਵੀ ਕੋਈ ਖਿਆਲ ਨਹੀਂ। ਕਿਸ ਤਰੀਕੇ ਦੇ ਨਾਲ ਇੰਨੀ ਤੇਜ਼ ਰਫ਼ਤਾਰ ਦੇ ਨਾਲ ਇਸ ਮਾਰਕੀਟ ਦੇ ਵਿੱਚ ਗੱਡੀ ਨੂੰ ਭਜਾਉਂਦੇ ਨੇ ਕਿ ਕੁੱਤੇ ਦੇ ਉੱਤੇ ਵੀ ਗੱਡੀ ਝਾੜ ਦੇਣੀ ਸੀ। ਇਹ ਤਾਂ ਸ਼ੁਕਰ ਹੈ ਕਿ ਇੱਕ ਨੌਜਵਾਨ ਨੇ, ਇੱਕ ਸੂਝਵਾਨ ਨੌਜਵਾਨ ਨੇ ਇਹਨਾਂ ਦੀ ਇਹ ਪੂਰੀ ਕਰਤੂਤ ਆਪਣੇ ਮੋਬਾਈਲ ਫੋਨ 'ਚ ਰਿਕਾਰਡ ਕਰ ਲਈ ਤੇ ਜਿਵੇਂ ਹੀ ਨੌਜਵਾਨ ਨੇ ਇਹ ਵੀਡੀਓ ਨੂੰ ਰਿਕਾਰਡ ਕੀਤਾ, ਉਸ ਨੂੰ ਵਾਇਰਲ ਕਰ ਦਿੱਤਾ ਤੇ ਇਹ ਵੀਡੀਓ ਹੌਲੀ-ਹੌਲੀ ਜਾ ਕੇ ਪੁਲਿਸ ਦੇ ਵੀ ਕੋਲ ਪਹੁੰਚ ਗਈ ਤੇ ਉਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿੱਤਾ। ਇਸ ਦੇ ਵਿੱਚ ਜੋ CCTV ਕੈਮਰੇ ਮਾਰਕੀਟ ਦੇ ਵਿੱਚ ਲੱਗੇ ਨੇ ਉਹਨਾਂ ਦੀ ਮਦਦ ਲਿੱਤੀ ਗਈ। ਉਸ ਤੋਂ ਬਾਅਦ ਜਦੋਂ ਗੱਡੀ ਦਾ ਨੰਬਰ ਪੁਲਿਸ ਦੇ ਕੋਲ ਆ ਗਿਆ ਤੇ ਟਰੇਸ ਕੀਤਾ ਗਿਆ ਤੇ ਪੁਲਿਸ ਇਹਨਾਂ ਨੌਜਵਾਨਾਂ ਦੇ ਕੋਲ ਪਹੁੰਚ ਜਾਂਦੀ ਹੈ ਤੇ ਉਸ ਤੋਂ ਬਾਅਦ ਪਹੁੰਚ ਕੇ ਇਹਨਾਂ ਨੌਜਵਾਨਾਂ ਨੂੰ ਸਿੱਧਾ ਹਵਾਲਾਤ ਦੇ ਵਿੱਚ ਲਿਆਇਆ ਜਾਂਦਾ, ਨਾਲ ਹੀ ਗੱਡੀ ਲਿਆਈ ਜਾਂਦੀ ਹੈ। ਗੱਡੀ ਇਹਨਾਂ ਦੀ ਇੰਪਾਊਂਡ ਕੀਤੀ ਜਾ ਚੁੱਕੀ ਹੈ। ਹੁਣ ਜਾਂ ਤਾਂ ਇਹ ਦੋ ਹੀ ਕੰਮ ਹੋ ਸਕਦੇ ਨੇ, ਜਾਂ ਤਾਂ ਇਹ ਤਗੜੀ ਸਿਫਾਰਿਸ਼ ਲਵਾਉਣਗੇ ਤਾਂ ਇਹਨਾਂ ਦੀ ਗੱਡੀ ਛੁੱਟੂਗੀ, ਕਿਉਂਕਿ ਕਹਿੰਦੇ ਨੇ ਸਿਫਾਰਿਸ਼ਾਂ ਦੇ ਨਾਲ ਸਾਰੇ ਕੰਮ ਹੋ ਜਾਂਦੇ ਆ, ਪੈਸੇ ਨਾਲ ਲੈ ਦੇ ਕੇ ਸਭ ਕੁਝ ਹੋ ਜਾਂਦਾ। ਜਾਂ ਫਿਰ ਦੂਜੇ ਪਾਸ ਤਰੀਕਾ ਇਹ ਹੈ ਕਿ ਹੁਣ ਇਹਨਾਂ ਦਾ ਇੱਕ ਮੋਟਾ ਜਿਹਾ ਚਲਾਨ ਕੱਟਿਆ ਜਾਊਗਾ, ਫਿਰ ਇਸ ਮੱਛਰੀ ਮੰਡੀਰ ਦੀ ਅਕਲ ਟਿਕਾਣੇ ਆਊਗੀ। ਤੁਸੀਂ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਕਮੈਂਟਾਂ ਦੇ ਵਿੱਚ ਕੀ ਕਹਿਣਾ ਚਾਹੋਗੇ, ਆਪਣੀ ਕੀਮਤੀ ਰਾਏ ਜ਼ਰੂਰ ਦਿਓ। ਪਰ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿਸ ਤਰੀਕੇ ਦੀਆਂ ਤਸਵੀਰਾਂ ਆਈਆਂ ਨੇ। Mohali ਦੇ 3B2 Market ਦੀਆਂ ਇਹ ਤਸਵੀਰਾਂ ਨੇ। ਇਸ ਮਾਰਕੀਟ ਦੇ ਵਿੱਚ ਕੁਝ ਨੌਜਵਾਨ ਥਾਰ ਗੱਡੀ ਦੇ ਵਿੱਚ ਹੁੜਦੰਗ ਮਚਾਉਂਦੇ ਹੋਏ ਨਜ਼ਰ ਆ ਰਹੇ ਸੀ। ਉੱਚੀ ਉੱਚੀ ਗੀਤ ਲਗਾਏ ਹੋਏ ਸੀ, ਰਾਤ ਦਾ ਸਮਾਂ ਸੀ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਸੀ। ਦੇਖੋ ਕਿਸ ਤਰੀਕੇ ਦੇ ਨਾਲ ਗੱਡੀ ਭਜਾਉਂਦੇ ਨੇ, ਇੱਕੋ ਦਮ ਬ੍ਰੇਕ ਲਗਾਉਂਦੇ ਨੇ, ਫਿਰ ਭਜਾਉਂਦੇ ਨੇ, ਬ੍ਰੇਕ ਲਗਾਉਂਦੇ ਨੇ। ਪਿੱਛੇ ਤਿੰਨ ਨੌਜਵਾਨ, ਇਹ ਨਹੀਂ ਪਤਾ ਇਹਨਾਂ ਦੀ ਦਾਰੂ ਪੀਤੀ ਹੋਈ ਹੈ ਜਾਂ ਕੋਈ ਹੋਰ ਸਮਾਨ ਖਾਧਾ ਹੋਇਆ ਹੈ ਜਾਂ ਫਿਰ ਇਹ ਇਸੇ ਤਰੀਕੇ ਨਾਲ ਹੀ ਬੇਸੁੱਧ ਰਹਿੰਦੇ ਨੇ। ਕੁਝ ਨਹੀਂ ਪਤਾ ਕਿ ਆਖਿਰਕਾਰ ਇਹਨਾਂ ਦੇ ਸਿਰ ਦੇ ਉੱਤੇ ਐਸਾ ਕੀ ਫਿਤੂਰ ਛਾਇਆ ਹੋਇਆ ਹੈ ਕਿ ਇਹ ਕੀ ਪੰਜਾਬ ਦੇ ਰਾਜੇ ਬਣ ਗਏ ਨੇ, ਕੀ ਇਹ ਭਾਰਤ ਦੇ ਰਾਜੇ ਬਣ ਗਏ ਨੇ, ਕਿ ਇਹ ਨਾ ਫਿਕਰ ਨਾ ਫਾਕੇ ਆਖਿਰਕਾਰ ਇਹ ਕਰ ਕੀ ਰਹੇ ਨੇ। ਇਹਨਾਂ ਨੂੰ ਕੋਈ ਸੁਰਤ ਨਹੀਂ ਹੈ। ਇਹਨਾਂ ਦੀ ਹੁਣ ਜਿਹੜੀ ਸੁਰਤ ਟਿਕਾਣੇ ਲਿਆਂਦੀ ਹੈ ਉਹ ਪੰਜਾਬ ਪੁਲਿਸ ਨੇ ਲਿਆਂਦੀ ਹੈ। ਹਾਲਾਂਕਿ ਅਕਸਰ ਪੰਜਾਬ ਪੁਲਿਸ ਵੀ ਸਮੇਂ-ਸਮੇਂ ਤੇ ਵਿਵਾਦਾਂ 'ਚ ਬਣੀ ਰਹਿੰਦੀ ਹੈ, ਪਰ ਪੰਜਾਬ ਪੁਲਿਸ ਜਦ ਕੰਮ ਕਰਦੀ ਹੈ ਤਾਂ ਫਿਰ ਬਿਲਕੁਲ ਚੜ੍ਹਾਈ ਵਾਲੇ ਬਿਲਕੁਲ ਸ਼ਾਨਦਾਰ ਕੰਮ ਕਰਦੀ ਹੈ।
ਇਸ ਥਾਂ ਦੇ ਉੱਤੇ ਇੱਕ ਵਾਰ ਫਿਰ ਪੰਜਾਬ ਪੁਲਿਸ ਨੇ ਐਸਾ ਕੰਮ ਕੀਤਾ ਕਿ ਸ਼ਾਬਾਸ਼ੀ ਦੇਣੀ ਜ਼ਰੂਰ ਬਣਦੀ ਹੈ ਕਿ ਰਾਤ ਨੂੰ ਇਹਨਾਂ ਨੌਜਵਾਨਾਂ ਨੇ ਹੁੜਦੰਗ ਮਚਾਇਆ ਤੇ ਰਾਤੋਂ ਰਾਤ ਗੱਡੀ ਦੇ ਬਾਰੇ ਪਤਾ ਕੀਤਾ, ਨੰਬਰ ਟਰੇਸ ਕੀਤਾ, ਮੁੰਡੇ ਨੌਜਵਾਨ ਲੱਭ ਲਏ ਤੇ ਉਹਨਾਂ ਨੂੰ ਸਿੱਧਾ ਥਾਣੇ ਦੇ ਵਿੱਚ ਲਿਆਏ। ਇਹ ਮਟੌਰ ਥਾਣੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਗੱਡੀ ਨੂੰ ਸਵੇਰੇ ਲਿਆਂਦਾ ਗਿਆ। ਬੀਤੇ ਦਿਨ Mohali ਦੇ 3B2 market Chandigarh number Thar ਦੀ ਗੱਡੀ ਨਾਲ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ। ਸੂਚਨਾ ਮਿਲਣ ਤੇ ਔਰ ਵੀਡੀਓ ਵਾਇਰਲ ਹੋਣ ਤੇ ਪੁਲਿਸ ਨੇ ਸਖਤ ਕਾਰਵਾਈ ਕਰ ਦਿੱਤੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਗੱਡੀ ਨੂੰ ਟਰੇਸ ਕੀਤਾ ਗਿਆ। Mohali ਦੇ ਮਟੌਰ ਥਾਣੇ ਦੀ ਪੁਲਿਸ ਨੇ ਇਸ ਨੂੰ ਇੰਪਾਊਂਡ ਕਰ ਲਿੱਤਾ ਗਿਆ। Mohali ਦੀ 3B2 market 'ਚ ਲਗਾਤਾਰ ਲੱਗਦੇ ਨਾਕਿਆਂ ਤੋਂ ਬਾਅਦ ਵੀ ਹੁੱਲੜਬਾਜ਼ ਨਹੀਂ ਸੁਧਰ ਰਹੇ। ਇੰਜ ਲੱਗਦਾ ਕਿ ਪੁਲਿਸ ਨੂੰ ਤਾਂ ਇਹ ਟਿੱਚ ਨਹੀਂ ਸਮਝਦੇ। ਆਖਿਰਕਾਰ ਕਿਉਂ ਪੁਲਿਸ ਦਾ ਇੰਨਾ ਰੁਤਬਾ ਘਟਦਾ ਜਾ ਰਿਹਾ ਹੈ ਕਿ ਨੌਜਵਾਨ ਇਹਨਾਂ ਨੂੰ ਕੱਖ ਵੀ ਨਹੀਂ ਸਮਝਦੇ? ਲੱਖ ਤੇ ਕੀ ਸਮਝ ਰਹੇ, ਇਹਨਾਂ ਨੂੰ ਕੱਖ ਦੀ ਵੀ ਇੱਜ਼ਤ ਨਹੀਂ ਰਹੀ ਪੁਲਿਸ ਦੀ, ਪ੍ਰਸ਼ਾਸਨ ਦੀ, ਕਾਨੂੰਨ ਦੀ। ਇਸ ਤਰੀਕੇ ਨਾਲ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਪਰ ਪੁਲਿਸ ਨੇ ਫਿਰ ਦਿਖਾ ਵੀ ਦਿੱਤਾ, ਕਿਉਂਕਿ ਆਪਾਂ ਸੁਣਦੇ ਆ ਕਿ ਪੁਲਿਸ ਦੇ ਕਾਨੂੰਨ ਦੇ ਹੱਥ ਬੜੇ ਲੰਮੇ ਹੁੰਦੇ ਆ ਤੇ ਉਹਨੇ ਲੰਮੇ ਹੱਥਾਂ ਦੀ ਇੱਕ ਉਦਾਹਰਣ ਸਾਹਮਣੇ ਵੀ ਆ ਗਈ, ਕਿਉਂ ਰਾਤ ਨੂੰ ਇਹਨਾਂ ਨੇ ਹੁੱਲੜਬਾਜ਼ੀ ਕੀਤੀ ਔਰ ਦਿਨੇ ਹੀ ਇਹਨਾਂ ਨੂੰ ਸਿੱਧਾ ਮਟੌਰ ਥਾਣੇ ਦੇ ਵਿੱਚ ਹਵਾਲਾਤ ਦੇ ਵਿੱਚ ਲਿਆਏ ਤੇ ਗੱਡੀ ਇਹਨਾਂ ਦੀ ਇੰਪਾਊਂਡ ਕਰ ਦਿੱਤੀ ਗਈ ਹੈ। ਜੋ ਲੋਕ ਇਹ ਵੀਡੀਓ ਨੂੰ ਦੇਖ ਰਹੇ ਨੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਐਸੇ ਹੁੱਲੜਬਾਜ਼ ਬੇਸ਼ਰਮ ਲੋਕਾਂ ਦੇ ਨਾਲ, ਬੇਸ਼ਰਮ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਦੀ ਸਜ਼ਾ ਦੇਣੀ ਚਾਹੀਦੀ ਹੈ, ਕਿਸ ਤਰੀਕੇ ਨਾਲ ਇਹਨਾਂ ਨੂੰ ਪੇਸ਼ ਆਉਣਾ ਚਾਹੀਦਾ, ਕਿਉਂਕਿ ਇਹ ਨੌਜਵਾਨ ਨਾ ਸਿਰਫ ਆਪਣੀ ਬੇਇੱਜ਼ਤੀ ਕਰਾਉਂਦੇ ਨੇ ਬਲਕਿ ਆਪਣੇ ਪਰਿਵਾਰਕ ਮੈਂਬਰਾਂ ਦੀ ਵੀ ਬੇਇੱਜ਼ਤੀ ਕਰਵਾਉਂਦੇ ਨੇ। ਇਹਨਾਂ ਨੂੰ ਹੋ ਸਕਦਾ ਪਰਿਵਾਰਕ ਮੈਂਬਰਾਂ ਨੇ ਗੱਡੀ ਸਹੂਲਤ ਵਾਸਤੇ ਲੈ ਕੇ ਦਿੱਤੀ ਹੋਵੇ, ਕਿਤੇ ਦੂਰ ਜਾਂਦੇ ਹੋਣ, ਹੋ ਸਕਦਾ ਪੜ੍ਹਦੇ ਹੋਣ ਜਾਂ ਨੌਕਰੀ ਕਰਦੇ ਹੋਣ, ਪਰ ਇਹ ਕਰਦੇ ਕੀ ਨੇ? ਹੁਣ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਹਨਾਂ ਦੀਆਂ ਕਰਤੂਤਾਂ ਦੇਖ ਲੈਣੀਆਂ ਚਾਹੀਦੀਆਂ ਨੇ ਔਰ ਥਾਰ ਦੀ ਚਾਬੀ ਫੜ ਲੈਣੀ ਚਾਹੀਦੀ ਆ ਵਾਪਸ ਤੇ ਥਾਰ ਨੂੰ ਅੱਧ ਮੁੱਲ 'ਚ ਵੇਚ ਕੇ ਇਹਨਾਂ ਨੂੰ ਦਬਾ ਦੇਣੇ ਚਾਹੀਦੇ ਨੇ ਸਾਈਕਲ ਕੀ ਜਾਓ ਪੁੱਤਰ ਜੀ, ਹੁਣ ਇਸ ਤਰੀਕੇ ਨਾਲ ਆਪਣਾ ਸਹੀ ਢੰਗ ਨਾਲ ਲੀਹ ਦੇ ਉੱਤੇ ਚੜ੍ਹ ਕੇ ਕੰਮ ਕਰੋ।